ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਿਰਨਜੀਤ ਕੌਰ ਹੈ ਜੀ। ਮੈਂ ਅਸੀਂ bhagwant mann ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇਸ ਹੌਜ਼ਰੀ ਦੇ ਅਧੀਨ ਰੁਜ਼ਗਾਰ ਦਿੱਤਾ। ਔਰਤਾਂ ਇਸ ਹੌਜ਼ਰੀ ਦੇ ਥਰੂ ਇੱਥੇ ਕੰਮ ਕਰ ਰਹੀਆਂ ਨੇ ਜੀ, ਆਪਣਾ ਰੁਜ਼ਗਾਰ ਚਲਾ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਿੰਦਰ ਕੌਰ ਹੈ ਜੀ, ਪਿੰਡ ਖੇੜੀ ਕਲਾਂ ਤੋਂ, ਬਲਾਕ ਸ਼ੇਰਪੁਰ। ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪਹਿਲ ਪ੍ਰੋਜੈਕਟ ਤੇ ਹੌਜ਼ਰੀ ਖੋਲੀ ਗਈ ਆ ਭੈਣਾਂ ਨੂੰ ਕੰਮ ਦੇਣ ਲਈ। ਹੁਣ ਅੱਗੇ ਸਾਨੂੰ ਭੈਣਾਂ ਜੋ ਵੀ ਗਰੁੱਪਾਂ ਦੇ ਵਿੱਚ ਹੈ, ਕਿਸੇ ਤੋਂ ਦਸ, ਕਿਸੇ ਤੋਂ ਪੰਜ, ਜੋ ਵੀ ਕੰਮ ਕਰ ਰਹੇ ਨੇ, ਆਪਦੀ ਪ੍ਰੋਡਕਸ਼ਨ ਦੇ ਰਹੇ ਨੇ। ਸ਼ਰਟਾਂ ਦੀ ਵਰਦੀਆਂ, ਸਕੂਲ ਦਾ ਆਰਡਰ ਆਉਂਦੇ ਨੇ ਸਾਡੇ ਕੋਲੇ ਤੇ ਅਸੀਂ ਸਟਿਚ ਕਰਕੇ ਦੇ ਰਹੇ ਹਾਂਗੇ।
ਜਦੋਂ ਤੋਂ ਇਸ ਹੌਜ਼ਰੀ ਦੇ ਅਧੀਨ ਅਸੀਂ ਕੰਮ ਕਰ ਰਹੇ ਹਾਂ ਨਾ, ਤਾਂ ਸਾਨੂੰ ਵੱਧ ਤੋਂ ਵੱਧ ਰੁਜ਼ਗਾਰ ਮਿਲ ਰਿਹਾ ਜੀ, ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ।
ਬਲਾਕ ਦੇ ਵਿੱਚ ਘੱਟੋ ਘੱਟ ਤਿੰਨ ਸੌ ਸੱਠ ਗਰੁੱਪ ਬਣੇ ਹੋਏ ਨੇਗੇ। ਇਹਨਾਂ ਦੁਆਰਾ ਜਿੰਨੀਆਂ ਵੀ ਭੈਣਾਂ ਰੈਗੂਲਰ ਗਰੁੱਪਾਂ ਦੇ ਵਿੱਚ ਹੈ, ਆਪਦੀ ਬਚਤ ਵਗੈਰਾ ਭਰਦੀਆਂ ਨੇ, ਉਹਨਾਂ ਨੂੰ ਪਹਿਲਾਂ ਜਾਗਰਣ ਕੀਤਾ ਗਿਆ ਸੀ ਵੀ ਤੁਹਾਨੂੰ ਕੰਮ ਮਿਲੂਗਾ।
ਹੋਰ ਵੀ ਭੈਣਾਂ ਜਿਹੜੀਆਂ ਆਪਦੇ ਘਰੇ ਬੈਠ ਕੇ ਕੰਮ ਕਰ ਰਹੀਆਂ ਜੀ, ਉਹਨਾਂ ਨੂੰ ਅੱਜ ਇਸ ਹੌਜ਼ਰੀ ਦੇ ਅਧੀਨ ਜੋ ਵੀ ਪੇਮੈਂਟ ਆਉਂਦੀ ਹੈ, ਸਾਨੂੰ ਸਮੇਂ ਸਿਰ ਮਿਲਦੀ ਹੈ ਜੀ।
ਜੋ ਵੀ ਕੰਮ ਹੋ ਰਿਹਾ ਹੈਗਾ, ਸਲਵਾਰ ਸੂਟ ਦਾ ਹੋ ਰਿਹਾ ਹੈਗਾ ਜਾਂ ਆਪਣੇ ਸ਼ਰਟਾਂ ਦਾ ਹੋ ਰਿਹਾ ਹੈਗਾ, ਅੱਗੇ ਤੋਂ ਸਾਨੂੰ ਵੱਧ ਤੋਂ ਵੱਧ ਜੋ ਵੀ ਸਟਿਚ ਕਰਨ ਲਈ ਵਰਦੀ ਆਵੇ, ਕਿਸੇ ਵੀ ਪ੍ਰਾਈਵੇਟ ਸਕੂਲ ਦੀ ਆ ਜੇ, ਜੋ ਵੀ ਆ ਜੇ, ਜਾਂ ਪੁਲਿਸ ਦੀ ਵਰਦੀ ਆ ਜੇ, ਸਾਡੇ ਕੋਲੇ ਕੋਈ ਵੀ ਕੰਮ ਐ ਨਹੀਂ ਹੈਗਾ ਵੀ ਬਣੂਗਾ ਨਹੀਂ। ਸਾਰੇ ਕਾਰੀਗਰ ਸਾਡੇ ਕੋਲੇ ਵਧੀਆ ਹੈ, ਕੰਮ ਵੱਧ ਤੋਂ ਵੱਧ ਕਰ ਰਹੇ ਨੇ।
ਮੈਂ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਅਧੀਨ ਇਹ ਪ੍ਰੋਜੈਕਟ ਸ਼ੁਰੂ ਕਰਕੇ ਦਿੱਤਾ।